ਜ਼ਰਾ ਸੁਣ ਕੇ ਜੀ, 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 ਜ਼ਰਾ ਸੁਣ ਕੇ ਜੀ।
P T F A ਵਾਲੇ ਆ ਗਏ।
ਗੱਲਾਂ ਗੱਲਾਂ ਦੇ ਵਿੱਚ ਛਾ ਗਏ।
ਟੌਪਿਕ ਲਿਆਏ ਸਭ ਦੇ ਲਈ।
ਚੁਣ ਚੁਣ ਕੇ ਜੀ।
ਚੁਣ ਚੁਣ ਕੇ ਜੀ।
ਚੁਣ ਚੁਣ ਕੇ ਜੀ।
ਜ਼ਰਾ ਸੁਣ ਕੇ ਜੀ, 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 ਜ਼ਰਾ ਸੁਣ ਕੇ ਜੀ।
ਜ਼ਰਾ ਸੁਣ ਕੇ ਜੀ।
ਆ ਗਿਆ ਬ్రో ਵਾਪਸ?
ਹਾਂ ਬ్రో, ਆ ਗਿਆ ਮੈਂ, ਪੰਜਾਬ ਲਾ ਕੇ ਆਇਆ ਸੀ ਦੋ ਮਹੀਨੇ।
ਅੱਛਾ, ਕਿੱਦਾਂ ਰਿਹਾ ਟ੍ਰਿਪ?
ਪਰ ਬਹੁਤ ਵਧੀਆ ਸੀ।
ਮਜ਼ਾ ਆਇਆ?
ਬੜਾ ਮਜ਼ਾ ਆਇਆ, ਬੜੀ ਥਾਵਾਂ ਘੁੰਮੇ ਆਪਾਂ।
ਕੀ ਬਾਤ ਹੈ।
ਪਰ ਯਾਰ ਫਰਕ ਵੀ ਬੜਾ ਉੱਥੋਂ ਦੇ ਇੱਥੋਂ ਨਾਲੋਂ।
ਹਾਂ,
ਹਾਂ, ਬਹੁਤ ਫਰਕ ਆ। ਇੱਕ ਇਹ ਬਹੁਤ ਚੀਜ਼ਾਂ 'ਚ ਫਰਕ ਆ ਉੱਥੇ, ਜਿਵੇਂ ਲਿਵਿੰਗ ਦਾ ਬਹੁਤ ਫਰਕ ਆ, ਜਾਂ ਯੂਥ ਲਾ ਲਾ, ਯੂਥ ਦਾ ਵੀ ਬਹੁਤ ਫਰਕ ਆ ਉੱਥੋਂ ਨਾਲੋਂ।
ਉਹ ਕਾਹਤੋਂ? ਹੂੰ। ਯੂਥ ਦਾ, ਹਾਂ।
ਯੂਥ ਦੇ ਵੀ ਬਹੁਤ ਫਰਕ ਆ, ਉਹਨਾਂ ਦੀ ਜੋ ਸੋਚਣ ਦਾ, ਉਹਨਾਂ ਦਾ ਰਹਿਣ ਸਹਿਣ ਦਾ, ਮੈਂਟੈਲਿਟੀ ਦਾ
ਮੈਂਟੈਲਿਟੀ ਦਾ ਫਰਕ ਹੈ। ਓਕੇ।
ਉੱਤੇ ਹੈਗਾ ਆ, ਕਾਫੀ ਫਰਕ ਆ ਉੱਥੋਂ ਨਾਲੋਂ।
ਅੱਛਾ, ਮੈਂ ਨਾ ਇਹਦੇ ਬਾਰੇ ਗੱਲ ਕਰ ਲੈਂਦੇ ਅੱਜ।
ਹਾਂ ਹਾਂ, ਅੱਜ ਇਹਦੇ ਬਾਰੇ ਕਰਦੇ ਹਾਂ ਗੱਲ ਆਪਾਂ।
ਹਾਂ, ਕਰੀਏ ਫਿਰ ਸ਼ੁਰੂ।
ਸ਼ੁਰੂ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ, ਜ਼ਰਾ ਸੁਣ ਕੇ ਜੀ ਦੇ ਇਸ ਐਪੀਸੋਡ ਦੇ ਤੁਹਾਡਾ ਸਵਾਗਤ। ਮੈਂ ਅਨਹਦ ਸਿੰਘ ਤੇ ਮੇਰੇ ਕੋ-ਹੋਸਟ,
ਸਤਿ ਸ਼੍ਰੀ ਅਕਾਲ ਜੀ, ਕਰਮਨ ਸਿੰਘ।
ਤੇ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦਾ ਯੂਥ ਤੇ ਆਸਟ੍ਰੇਲੀਆ ਦਾ ਯੂਥ, ਇਹਨਾਂ ਦੇ ਵਿੱਚ ਕੀ ਫਰਕ ਆ। ਤੁਹਾਨੂੰ ਪੰਜਾਬ ਦੇ ਯੂਥ ਦੀ ਮੈਂਟੈਲਿਟੀ ਬਾਰੇ ਕੀ ਵੱਖਰਾ ਲੱਗਾ ਜੋ ਜਿਹੜੀ ਸਾਡੀ ਸੋਚ ਵਾ ਉਹ ਨਹੀਂ ਜਿੱਦਾਂ ਮਿਲਦੀ?
ਹੂੰ, ਕਈ ਥਾਵਾਂ 'ਤੇ ਫਰਕ ਆ ਉੱਥੇ। ਇੱਕ ਤਾਂ ਲੋਕੀ ਸ- ਹਰ ਇੱਕ ਦੂਜੇ ਦੇ ਪਿੱਛੇ ਲੱਗੇ ਆ ਕਿ ਉਹਨੇ ਇੱਦਾਂ ਕੀਤਾ, ਮੈਂ ਵੀ ਇੱਦਾਂ ਕਰਨਾ ਆ, ਉਹ ਤੋਂ ਵ- ਹਾਂ, ਦਿਖਾਵਾ ਕਰਨਾ ਆ, ਉਹਦੇ ਤੋਂ ਵੱਧ ਕਰਕੇ ਕਰਨਾ ਆ।
ਹੂੰ। ਦਿਖਾਵਾ ਜਿਹਨੂੰ ਕਹਿ ਦਿੰਦੇ ਆ। ਹੂੰ ਹੂੰ ਹੂੰ।
ਜਾਂ ਵਿਆਹਾਂ 'ਚ ਹੀ, ਵਿਆਹਾਂ 'ਚ ਹੋ ਗਿਆ ਕਿ ਹੈ ਨਾ ਆਪਾਂ ਸਾਰਿਆਂ ਨੇ ਜ਼ਿਆਦਾ ਪੈਸੇ ਲਾਉਣੇ ਆ ਜਾਂ ਇੱਦਾਂ ਕਰਨਾ, ਜਾਂ ਹਰ ਇੱਕ ਯੂਥ ਦੇ ਵਿੱਚ ਉੱਤੇ ਹੀ, ਹਰ ਇੱਕ ਯੰਗਸਟਰ ਦੇ ਉੱਤੇ ਇਹੀ ਹੈ ਨਾ, ਉਹਦੇ ਮਨ 'ਚ ਇਹੀ ਗੱਲ ਆ ਕਿ ਮੈਂ ਬਾਹਰ ਜਾਣਾ ਆ।
ਅੱਛਾ। ਹੂੰ।
ਹਰ ਇੱਕ ਦੇ ਉੱਤੇ ਇਹੀ, ਹਰ ਇੱਕ ਹੈ ਨਾ ਯੰਗਸਟਰ ਦੇ ਮਾਇੰਡ 'ਤੇ ਇਹੀ ਆ ਕਿ ਆਪਾਂ ਬਾਹਰ ਜਾਣਾ ਅਤੇ ਆਪਾਂ ਬਾਹਰ ਜਾ ਕੇ ਪੜ੍ਹਨਾ।
ਅੱਛਾ। ਹਾਂ, ਮੈਨੂੰ ਲੱਗਦਾ ਜੇ ਆਪਣੇ ਪੇਰੈਂਟਸ ਨਾ ਆਉਂਦੇ ਤਾਂ ਆਪਾਂ ਵੀ ਇਹੀ ਸੋਚਣਾ ਸੀ ਕਿ ਕਿੱਥੇ ਜਾਣਾ, ਕੈਨੇਡਾ ਚੱਲੀਏ ਕਿ ਆਸਟ੍ਰੇਲੀਆ ਚੱਲੀਏ, ਕਿੱਥੇ ਜ਼ਿਆਦਾ ਵਧੀਆ।
ਅਸੀਂ ਵੀ ਇਹੀ ਸੋਚਣਾ, ਜੇ ਆਪਾਂ ਉੱਥੇ ਹੁੰਦੇ ਆਪਾਂ ਵੀ ਇੱਦਾਂ ਕਰਨਾ ਸੀ। ਹਾਂਜੀ, ਇਹੀ ਕਰਨਾ ਸੀ ਆਪਾਂ ਵੀ।
ਹਾਂ।
ਪਰ ਬਹੁਤ ਚੀਜ਼ਾਂ 'ਚ ਫਰਕ ਆ ਉੱਥੇ, ਭਾਵੇਂ ਸ਼ਹਿਰੀ ਹੋ ਗਏ ਜਾਂ ਭਾਵੇਂ ਪੇਂਡੂ ਲੋ ਹੈ ਨਾ, ਪਿੰਡ ਤੋਂ ਹੋ ਗਏ ਮੁੰਡੇ, ਪ- ਸਾਰੇ ਇਹੀ ਸੋਚਦੇ ਕਿ ਆਪਾਂ ਬਾਹਰ ਜਾਣਾ ਆ।
ਪਿੰਡ ਦੇ, ਹਾਂ ਹਾਂ ਹਾਂ। ਹੂੰ
ਭਾਵੇਂ ਉਹ ਹੈ ਨਾ ਵੈਲ ਸੈਟਲਡ ਹੋਣ ਜਾਂ ਨਾ ਹੋਣ, ਹੈ ਨਾ, ਕਈਆਂ ਕੋਲ ਵੱਡੀਆਂ ਵੱਡੀਆਂ ਗੱਡੀਆਂ ਨੇ ਉੱਥੇ, ਹੈ ਨਾ, ਵੱਡੇ ਵੱਡੀਆਂ ਕੋ ਤਗੜੇ ਘਰਾਂ ਵਾਲੇ, ਉਹ ਵੀ ਬਾਹਰ ਜਾਣ ਨੂੰ ਫਿਰਦੇ ਆ।
ਹੂੰ ਹੂੰ ਹੂੰ। ਹਾਂ, ਤਗੜੇ ਘਰਾਂ ਵਾਲੇ, ਹਾਂ। ਉਹੀ, ਹਾਂ।
ਉਹ ਵੀ ਇੱਦਾਂ ਆ ਜਦੋਂ ਲੋੜ ਹੈ ਨਹੀਂ ਉੱਥੇ, ਆਪਣੀ ਸਰਦਾਰੀਆਂ ਛੱਡ ਕੇ ਇੱਥੇ ਫਿਰ ਬਾਅਦ 'ਚੋਂ ਧੱਕੇ ਖਾਂਦੇ ਆ, ਅਤੇ ਇਹ ਬਹੁਤ ਫਰਕ ਆ।
ਲੋੜ ਤਾਂ ਉਹਨਾਂ ਨੂੰ ਕੋਈ ਹੁੰਦੀ ਨਹੀਂ ਆ, ਬਸ ਦਿਖਾਵੇ ਕਰਕੇ ਆ। ਹਾਂ। ਉਹਨਾਂ ਇੱਥੇ ਆ ਕੇ ਧੱਕੇ ਹੀ ਖਾਣੇ ਆ, ਕਿਉਂਕਿ ਇੱਥੋਂ ਦੀ ਜਿਹੜੀ ਸਟੂਡੈਂਟ ਲਾਈਫ ਆ, ਜਿਹੜੇ ਸਟੂ ਜਿਹੜੇ ਬਾਹਰ ਦੇ ਇਮੀ ਜਿਹੜੇ ਇਮੀਗ੍ਰੇਟ ਹੁੰਦੇ ਸਟੂਡੈਂਟਸ ਅਤੇ ਜਿਹੜੇ ਆਪਣੇ ਸਟੂਡੈਂਟ ਜਿੱਦਾਂ ਆਪਣੇ ਵਰਗੇ ਆ, ਉਹਨਾਂ ਦੀ ਲਿਵਿੰਗ 'ਚ ਬਹੁਤ ਫਰਕ ਆ।
ਇੱਥੇ ਤੱਕ ਧੱਕੇ ਖਾਣੇ ਆ। ਹੂੰ
ਸਾਨੂੰ ਰੈਂਟ ਦਾ ਨਹੀਂ ਖਰਚਾ, ਖਾਣੇ ਦਾ ਨਹੀਂ ਖਰਚਾ, ਗਵਰਨਮੈਂਟ ਨੇ ਸਾਡੀਆਂ ਫੀਸਾਂ ਇੱਕ ਹਿਸਾਬ ਦੀਆਂ ਪੇ ਕਰ ਦੇਣੀਆਂ, ਘੱਟ ਵੀ ਪੇ ਕਰਨਾ ਪੈਂਦਾ।
ਲਿਵਿੰਗ 'ਚ ਹੈਗਾ ਫਰਕ। ਹਾਂਜੀ ਹਾਂਜੀ। ਫੀਸਾਂ ਪੈ ਦੀਆਂ ਉਹਨਾਂ ਨੇ, ਹਾਂਜੀ।
ਤੇ ਉਹਨਾਂ ਨੂੰ ਰੈਂਟ ਦਾ ਕੰਮ ਕਿੱਥੋਂ ਲੱਭੀਏ ਆਪਾਂ ਹੁਣ, ਜਿੱਦਾਂ ਕੰਮ ਦੀ ਵੀ ਨਹੀਂ ਸਾਨੂੰ ਲੋੜ ਐ- ਇਸ ਵੇਲੇ, ਜਿੱਦਾਂ ਲੋੜ ਹੈਗੀ ਆ, ਪਰ ਜਿੰਨੀ ਦੇਰ ਆਪਾਂ ਸਟੱਡੀ ਕਰ ਰਹੇ ਸਾਨੂੰ it's not necessary ਹੈ ਨਾ, like we can survive without it.
ਹੂੰ ਕੰਮ ਦੀ ਲੋੜ ਹੈਗੀ ਆ, ਜਿਵੇਂ ਕਰਨਾ ਪੈਂਦਾ ਕੰਮ। ਹੂੰ ਹੂੰ ਯਾ
ਘਰਦਿਆਂ ਨਾਲ ਰਹਿ ਰਹੇ, ਇੰਜੋਏ ਕਰ ਰਹੇ ਹਾਂ ਆਪਣੀ ਲਾਈਫ।
ਹੂੰ ਉਹ ਇਹੀ ਜਾਣ ਜਾਣ ਦੇ ਬਾਵਜੂਦ ਵੀ ਫਿਰ ਵੀ ਇਹ ਹਨਾ ਕਰਦੇ ਆ, ਆਉਂਦੇ ਆ ਸਾਰੇ ਇੱਥੇ ਹੀ ਹਨਾ।
ਹੂੰ
ਤੇ ਇੱਕ ਹੋਰ ਗੱਲ ਆ, ਉੱਥੇ ਥਾਂ ਥਾਂ 'ਤੇ ਆਈਲੈਟਸ ਸੈਂਟਰ ਬਣੇ ਪਏ ਆ, ਤੇ ਜਿਹੜੇ ਹੁਣ ਤਾਂ ਆਈਲੈਟਸ ਕਰ ਲੈਂਦੇ ਆ ਉਹ ਤਾਂ ਪਹੁੰਚ ਜਾਂਦੇ ਆ ਦੂਜੇ ਦੇਸ਼, ਜਿਹੜੇ ਪਾਸ ਹੋ ਜਾਂਦੇ ਆ, ਪਰ ਜਿਹੜੇ ਨਹੀਂ ਕਰਦੇ ਹੈਗੇ ਉਹ ਫਿਰ ਕੋਈ ਨਾ ਕੋਈ ਤਰੀਕਾ ਲੱਭਦੇ ਆ, ਕੋਈ ਹਨਾ ਡੋਂ ਦੋ ਨੰਬਰੀ ਚੱਲਦੇ ਆ, ਚੱਲ ਜਾਂਦੇ ਆ ਹਨਾ, ਡੋਂਕੀ ਲਾਉਂਦੇ ਆ ਕਈ ਹਨਾ।
ਅੱਛਾ, ਹਾਂ ਹਾਂ ਹਾਂ, ਜਿਹੜੇ ਪਾਸ ਹੋ ਗਏ ਹਨਾ। ਹਾਂ, ਦੋ ਨੰਬਰੀ ਚੱਲ ਜਾਂਦੇ ਆ। ਹਾਂ ਹਾਂ, ਪਰ ਕਈ ਪਹੁੰਚਦੇ ਵੀ ਨਹੀਂ ਆ।
ਹੁਣ ਕਈ ਕਈ ਪਹੁੰਚਦੇ ਵੀ ਨਹੀਂ ਹੈਗੇ।
ਹੂੰ
ਇਹ ਬਹੁਤ ਹਨਾ ਬੈਡ ਚੀਜ਼ ਆ, ਲਾਈਕ it's ਟ੍ਰੈਜਿਕ ਆ, ਬਹੁਤ ਟ੍ਰੈਜਿਕ ਆ ਜਿਵੇਂ।
tragic ਆ। ਹਾਂ, ਕਿ ਉਹਨਾਂ ਲਈ ਜਿੱਦਾਂ ਸਟਰਗਲ ਵਾ, ਹਾਰਡਸ਼ਿਪ ਵਾ ਇੱਕ ਹਿਸਾਬ ਦੀ, ਕਿ ਜਿਨ੍ਹਾਂ ਕੋਲ ਨਹੀਂ ਜਾ ਹੋ ਜਾ ਸਕਦੇ ਉਹਨਾਂ ਨੂੰ ਫਿਰ ਅਦਰ ਆਲਟਰਨੇਟਿਵ ਵੇਜ਼ ਨਾਲ ਜਾਣਾ ਪੈਂਦਾ।
ਹੂੰ ਹੂੰ ਹਾਂ, ਉਹੀ ਇੰਨਾ ਕਰੇਜ਼ ਆ ਬਾਹਰ ਜਾਣ ਦਾ ਉਹਨਾਂ ਨੂੰ ਉੱਥੇ।
ਹਾਂ, ਕਿ ਆਪਣੀ ਜ਼ਿੰਦਗੀ ਜਿੱਦਾਂ pretty much their life's on the line ਹਨਾ, ਉਸ ਹਿਸਾਬ ਨਾਲ।
ਤੂੰ ਹੂੰ ਯਾ ਤੂੰ ਮੂਵੀ ਦੇਖੀ ਹੈ ਡੋਂਕੀ? ਉਹਦੇ 'ਚ ਉਹਦੇ 'ਚ ਬਹੁਤ ਵਧੀਆ ਦਿਖਾਇਆ ਹੋਇਆ ਕਿ ਕਿਵੇਂ ਹਨਾ ਲੋਕੀ ਜਾਂਦੇ ਆ ਬਾਹਰ, ਕਿਵੇਂ ਹਨਾ ਆਈਲੈਟਸ ਨਹੀਂ ਹੁੰਦੀ ਜਿਨ੍ਹਾਂ ਤੋਂ, ਉਹ ਹ ਕੋਈ ਕੋਈ ਤਰ੍ਹਾਂ ਲੱਭਦੇ ਆ, ਰੀਅਲ ਲਾਈਫ ਐਕਸਪੀਰੀਅੰਸ ਦੱਸਦੇ ਆ।
ਹੂੰ ਅੱਛਾ, ਰੀਅਲ ਲਾਈਫ ਐਕਸਪੀਰੀਅੰਸ ਦੱਸਦੇ ਉਹਨਾਂ ਦਾ। ਹਾਂ,
ਅਤੇ ਇੱਦਾਂ ਆ ਉੱਥੇ। ਇੱਕ ਹੋਰ ਚੀਜ਼, ਉੱਥੇ ਕਾਲਜ ਲਾਈਫ ਵੀ ਬਹੁਤ ਵੱਖਰੀ ਆ ਇੱਥੋਂ ਨਾਲੋਂ।
ਅੱਛਾ,
ਜਿਵੇਂ ਸਕੂਲ ਲਾਈਫ ਹੋ ਗਈ ਹੈ, ਕਾਲਜ ਲਾਈਫ ਹੋ ਗਈ, ਇੱਥੋਂ ਨਾਲੋਂ ਬਹੁਤ ਫਰਕ ਆ ਹੈ ਨਾ।
ਓਕੇ, ਹਾਂ, ਉਹ ਤਾਂ ਮੈਂ, ਹਾਂ, ਸਕੂਲ ਲਾਈਫ ਮੈਂ, ਹਾਂ ਹਾਂ
ਜਿਵੇਂ ਆਪਾਂ ਸਕੂਲਾਂ 'ਚ ਪੜ੍ਹੇ ਹਾਂ, ਉੱਥੇ ਇੱਕ ਹੈ ਨਾ ਸਾਡੇ ਦੋਸਤ ਹੁੰਦੇ ਆ ਸਾਡੇ, ਜਿਵੇਂ ਇੱਕ ਹਿਸਾਬ ਦੇ ਗਰੁੱਪ ਹੁੰਦੇ ਆ ਵੱਖਰੇ ਵੱਖਰੇ ਹੈ ਨਾ।
ਹੂੰ
ਉੱਥੇ ਜ਼ਿਆਦਾਤਰ ਇੱਦਾਂ ਸੀ ਕਿ ਸਾਰੇ ਇਕੱਠੇ ਨੇ ਹੈ ਨਾ, ਜਿੱਥੇ ਵੀ ਸਕੂਲ ਤੋਂ ਬਾਅਦ ਵੀ ਇਕੱਠੇ ਘਰੇ ਜਾਣਾ ਉਹਨਾਂ ਨੇ ਹੈ ਨਾ, ਉਹਨਾਂ ਕੋਲ ਮੋਟਰਸਾਈਕਲ ਹੁੰਦੇ ਆ।
ਹੂੰ ਹੂੰ ਹੂੰ
ਉੱਥੇ ਤਾਂ ਛੋਟੀ ਉਮਰ ਹੀ ਸ ਮੋਟਰਸਾਈਕਲ ਜਾਂ ਹੈ ਨਾ ਐਕਟਿਵਾ ਚੱਕੇ ਹੁੰਦੇ ਸਾਰਿਆਂ ਨੇ।
ਹਾਂ,
ਅਸੀਂ ਇੱਥੇ ਜ਼ਿਆਦਾਤਰ ਬੱਸਾਂ 'ਤੇ ਜਾਂਦੇ ਹੁੰਦੇ ਹਾਂ ਹੈ ਨਾ, ਸਾਈਕਲ 'ਤੇ, ਪਰ ਉਹ ਵੀ ਇਕੱਠੇ ਰਹਿੰਦੇ ਹਾਂ ਆਪਾਂ ਹੈ ਨਾ।
ਬੱਸਾਂ 'ਤੇ ਜਾਂ ਸਾਈਕਲ ਜਾਂ ਤੁਰ ਕੇ। ਹਾਂ ਹਾਂ,
ਇਹ ਇਹ ਸਿਮਲੈਰਿਟੀ ਹੈਗੀ ਆ ਉੱਥੋਂ ਦੀ ਹੈ ਨਾ।
ਇਹ ਤਾਂ ਹੈ ਕਿ ਜਿਹੜੀ ਉੱਥੋਂ ਦੀ ਯਾਰੀ ਤੇ ਇੱਥੋਂ ਦੀ ਯਾਰੀ ਦੋਵੇਂ ਸੇਮ ਜਿਹੀਆਂ ਹੀ ਆ, ਕਿ ਬ੍ਰ ਜਿਹੜੀ ਜਿੱਦਾਂ ਬ੍ਰਦਰਹੁੱਡ ਹੋ ਜਾਂਦੀ ਹੈ ਹਨਾ, ਕਿ ਆਪਾਂ ਇੱਕ ਹਿਸਾਬ ਦਾ ਜਿਹੜਾ ਸਾਡਾ ਗਰੁੱਪ ਆ, ਆਪਾਂ ਇਕੱਠੇ ਇੰਜੋਏ ਕਰਦੇ outside and inside of school.
ਹਾਂਜੀ, ਸੇਮ ਆ। ਬ੍ਰਦਰਹੁੱਡ, ਹਾਂਜੀ, ਹਾਂ। ਹਾਂ, ਆਊਟਸਾਈਡ। ਪਰ ਉਹ ਹੌਲੀ ਹੌਲੀ ਜਦੋਂ ਇੱਥੇ ਹੁੰਦੇ ਹਾਂ ਆਪਾਂ, ਹੌਲੀ ਹੌਲੀ ਉਹ ਖਤਮ ਜਿਹੀ ਹੋ ਜਾਂਦੀ ਇਹ ਚੀਜ਼। ਜਦੋਂ ਆਪਾਂ ਇਹ ਹੈ ਨਾ ਕੰਮਾਂ ਕਾਰਾਂ, ਜਦੋਂ ਯੂਨੀ 'ਚ ਚੱਲ ਜਾਂਦੇ ਹਾਂ, ਸਾਡੇ ਕੋਰਸ ਵੱਖਰੇ ਹੋ ਜਾਂਦੇ ਆ, ਅਤੇ ਉਹ ਹੈ ਨਾ ਫਿਰ ਉਹ ਜਿਹੜੀ ਦੋਸਤੀ ਹੁੰਦੀ ਆ ਥੋੜ੍ਹੀ ਥੋੜ੍ਹੀ ਫੇਡ ਅਵੇ ਹੋਣ ਲੱਗ ਜਾਂਦੀ ਆ, ਘੱਟ ਟਾਈਮ ਦੇਣ, ਗਰੁੱਪ ਛੋਟੇ ਹੋ ਜਾਂਦੇ ਆ, ਤੁਹਾਨੂੰ ਹੋਰ ਬੰਦੇ ਮਿਲਦੇ ਆ ਇੱਥੇ, ਅਤੇ ਉਹ ਹੈਗਾ ਆ।
ਹਾਂ, ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਂਦੇ ਆ। ਹਾਂ ਹਾਂ, ਫੇਡ ਅਵੇ ਹੋ ਜਾਂਦੀ, ਘੱਟ ਜਾਂਦੇ, ਗਰੁੱਪ ਛੋਟਾ ਹੋ ਜਾਂਦਾ। ਹਾਂ, ਹੂੰ। ਮੈਂ ਜੇ ਯੂਨੀ ਲਾਈਫ ਦਾ ਐਕਸਪੀਰੀਅੰਸ ਨਹੀਂ ਕੀਤੀ ਇੱਥੋਂ ਦੀ, ਕੱਲੀ ਹਾਈ ਸਕੂਲ ਲਾਈਫ ਹੀ ਆ।
ਹੂੰ ਹੂੰ ਉਹ ਇੱਥੋਂ ਮੈਂ ਜਾਂਦਾ ਹੈ ਨਾ ਯੂਨੀ, ਹੁਣ ਮੈਂ ਦੇਖਦਾ ਹਾਂ ਉੱਥੇ, ਉੱਥੋਂ ਦਾ ਇੱਥੋਂ ਨਾਲੋਂ ਫਰਕ।
ਹਾਂ,
ਉੱਥੇ ਜਦੋਂ ਕਾਲਜ ਜਾਂਦਾ ਆ ਹੈ ਨਾ, ਉਹ ਸਾਰੇ ਇਕੱਠੇ ਰਹਿੰਦੇ ਆ। ਉਹ ਉਹ ਉੱਥੋਂ ਦੇ ਜਿਹੜੇ, ਹਾਂ, ਉੱਥੇ ਬੰਦੇ ਜਿਹੜੇ ਉੱਥੇ ਲੋਕੀ ਆ ਨਾ, ਉਹਨਾਂ ਦੀ ਮੈਂਟੈਲਿਟੀ ਜਾਂ ਉਹਨਾਂ ਦੀ ਪਰਸਨੈਲਿਟੀ ਬਹੁਤ ਵੱਖਰੀ ਆ, ਉਹ ਮਿਲਵਰਤਨ ਬਹੁਤ ਵਧੀਆ ਆ ਉਹਨਾਂ ਦਾ, ਲਾਈਕ ਆਪਣਾਪਨ ਆ ਉੱਥੇ ਸਾਰਿਆਂ 'ਚ।
ਹੋਸਟਲ ਵਾਂਗੂ ਰਹਿ ਜਾਂਦੇ ਆ। ਹਾਂ। ਹੂੰ।
ਇੱਥੇ ਤੁਹਾਨੂੰ ਜ਼ਿਆਦਾ ਕੋਈ ਕੋਈ ਪੁੱਛਦਾ ਨਹੀਂ ਹੈਗਾ ਯੂਨੀ 'ਚ ਕਿ ਹਾਂ ਸਾਰੇ ਆਪਣੇ ਫੋਕਸਡ ਨੇ ਅਤੇ ਆਪਣੇ ਕਲਾਸਾਂ ਜਾਣਾ, ਪੜ੍ਹਨਾ, ਘਰੇ ਆ ਕੇ ਕੰਮ ਕਰਨਾ, that's it, ਹੈ ਨਾ।
ਹਾਂ, ਆਪਣੇ ਆਪ 'ਚ ਹੀ ਜਿੱਦਾਂ ਜ਼ੋਨਡ ਰਹਿੰਦੇ ਆ, ਹਨਾ, ਫੋਕਸਡ ਆ। ਹਾਂ। ਹੂੰ।
ਉਹਨਾਂ ਨੇ ਉੱਥੇ ਇੱਕ ਦੂਜੇ ਨਾਲ ਹੈ ਨਾ ਮਿਲਣਾ ਆ, ਵਰਤਣਾ ਆ, ਲਾਈਕ ਉਹ ਆਪਣਾ ਸਮਝਦੇ ਆ ਉੱਥੇ।
ਹੂੰ। ਹਾਂ, ਮੈਨੂੰ ਲੱਗਦਾ ਜਿੱਦਾਂ ਤੁਸੀਂ ਗੱਲ ਕਰ ਰਹੇ ਸੀ ਕਿ ਜਿਹੜੀ ਉੱਥੋਂ ਦੀ ਕਾਲਜ ਲਾਈਫ ਆ, ਮੈਨੂੰ ਜਿਸ ਤੱਕ ਲੱਗਦਾ ਉਹ ਸਾਡੀ ਇੱਥੋਂ ਦੀ ਹਾਈ ਸਕੂਲ ਲਾਈਫ ਵਾਂਗੂ ਆ, ਕਿ ਜਿੰਨਾ ਆਪਾਂ ਹਾਈ ਸਕੂਲ 'ਚ ਫਨ ਕੀਤਾ ਸੀ, ਉਹ ਉਹੀ ਕਾਲਜ 'ਚ ਕਰਦੇ।
ਹੂੰ ਉਹ ਤਾਂ ਹੈ। ਹਾਂਜੀ
ਉਹ ਹਾਈ ਸਕੂਲ 'ਚ ਵੀ ਕਰਦੇ ਆ, ਪਰ ਉਹ ਕਾਲਜ 'ਚ ਵੀ ਕਰਦੇ ਆ।
ਹਾਂਜੀ
ਆਪਾਂ ਬਸ ਉਹ ਕਾਲਜ ਦੇ ਵਿੱਚ ਨਹੀਂ, ਯੂਨੀ ਦੇ ਵਿੱਚ ਨਹੀਂ ਕਰਦੇ।
ਯੂਨੀ ਵਿੱਚ ਨਹੀਂ ਕਰਦੇ, ਹਾਈ ਸਕੂਲ 'ਚ।
ਆਪਾਂ ਹਾਈ ਸਕੂਲ ਦੇ ਵਿੱਚ ਫਨ ਪੂਰਾ ਕਰ ਲੈਂਦੇ ਹਾਂ, ਇੰਜੋਏ ਕਰਦੇ ਹਾਂ, ਬਸ ਉਹਨੂੰ ਆਪਾਂ ਫਿਰ ਯੂਨੀ ਦੇ ਵਿੱਚ ਕੈਰੀ ਔਨ ਨਹੀਂ ਕਰਦੇ।
ਹਾਂ ਹਾਂ ਉਹ ਇੱਕਦਮ ਹੀ ਵਿਛੜ ਜਿਹੇ ਜਾਂਦੇ ਸਾਰੇ।
ਹਾਂ, ਮੈਨੂੰ ਜਿਸ ਤਰ੍ਹਾਂ ਲੱਗਦਾ ਇੱਕ ਤਾਂ ਮੈਚਿਓਰਿਟੀ ਫੈਕਟਰ ਵੀ ਹੁੰਦਾ, ਥੋੜ੍ਹੇ ਵੱਡੇ ਹੋ ਜਾਂਦੇ ਆ, ਕੰਮਾਂ ਕਾਰਾਂ 'ਚ ਬਿਜ਼ੀ ਆ, ਅਤੇ ਬਸ ਕੋਰਸ ਦੀ ਸਟ੍ਰੈਸ ਵੀ ਹੋ ਜਾਂਦੀ ਹੈ ਇੱਕ ਤਾਂ ਉੱਥੇ ਥੋੜ੍ਹੀ ਲੀ ਮੈਨੂੰ ਜਿੱਥੇ ਤੱਕ ਲੱਗਦਾ ਉੱਥੇ ਥੋੜ੍ਹੇ ਲੀਨੀਐਂਟ ਰਹਿੰਦੇ ਬੱਚੇ।
ਮੈਚੁਰ ਵੀ ਹੈ। ਹਾਂਜੀ। ਹੂੰ ਕੋਰਸ ਵੀ ਹੋ ਜਾਂਦੀ ਹਾਂ। ਹਾਂਜੀ।
ਇੱਥੇ ਵੀ ਲੀਨੀਅੰਸੀ ਹੈਗੀ ਆ, ਪਰ ਇੱਥੇ ਪ੍ਰੈਸ਼ਰ ਵੀ ਹੈਗਾ।
ਪ੍ਰੈਸ਼ਰ ਵੀ ਹੈਗਾ, ਪ੍ਰੈਸ਼ਰ ਪ੍ਰੈਸ਼ਰ ਦੋਨੇ ਪਾਸੇ ਹੀ ਆ।
ਕਿ ਪ੍ਰੈਸ਼ਰ, ਹਾਂ।
ਉੱਥੇ ਤਾਂ ਛੋਟੇ ਹੁੰਦੇ ਹੀ ਸ਼ੁਰੂ ਹੋ ਜਾਂਦਾ ਆ, ਪਰ ਹੁਣ ਕਈ ਹੁਣ ਤਾਂ ਇਹ ਵੀ ਹੈਗਾ ਕਿ ਚਲੋ ਆਪਾਂ ਹੈ ਨਾ ਯੂਨੀ 'ਚ ਪੜ੍ਹਦੇ ਹਾਂ ਅਤੇ ਕਰਦੇ, ਪਰ ਹੁਣ ਜੇ ਸਾਡਾ ਏਮ ਹੁੰਦਾ ਆ ਕਿ ਹੈ ਨਾ ਕਿ ਆਪਾਂ ਚਲੋ ਬਾਰ੍ਹਵੀਂ ਤੋਂ ਬਾਅਦ ਇਹ ਕੋਰਸ ਲਿਆ ਹੈ ਨਾ, ਆਪਾਂ ਇਹ ਬਣਨਾ ਆ ਵੱਡੇ ਹੋ ਕੇ।
ਹੂੰ। ਹੂੰ। ਹਾਂ ਹਾਂ ਹਾਂ।
ਕਈਆਂ ਨੂੰ, ਕਈ ਜਿਹੜੇ ਛੋ ਹੈ ਨਾ ਯੰਗਸਟਰ ਆ, ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਨੇ ਕਰਨਾ ਕੀ ਆ ਯੂਨੀ ਹੈ ਨਾ ਬਾਰ੍ਹਵੀਂ ਤੱਕ ਵੀ ਆ ਕੇ ਕਿ ਉਹਨਾਂ ਨੂੰ ਸਮਝ ਨਹੀਂ ਲੱਗਦੀ ਹੈਗੀ, ਜਾਂ ਫਿਰ ਉਹ ਵੀ ਕਿਸੇ ਦੇ ਪਿੱਛੇ ਲੱਗ ਕੇ ਕੋਰਸ, ਗਾਈਡੈਂਸ ਘੱਟ ਜਾਂਦੀ ਆ ਅਤੇ ਉਹ ਫਿਰ ਹੈ ਨਾ ਆਪਣੇ ਦੋਸਤਾਂ ਦੇ ਪਿੱਛੇ ਲੱਗ ਕੇ ਹੈ ਨਾ ਉਹ ਵੀ ਉਹ ਕੋਰਸ ਕਰ ਲੈਂਦੇ ਆ।
ਹੂੰ। ਸਮਝ ਨਹੀਂ ਲੱਗਦੀ ਉਹਨਾਂ ਨੂੰ। ਗਾਈਡੈਂਸ, ਮੈਨੂੰ ਜਿੱਥੇ ਤੱਕ ਲੱਗਦਾ ਗਾਈਡੈਂਸ ਘੱਟ ਜਾਂਦੀ ਹੈ। ਹਾਂ। ਹੂੰ।
ਅਤੇ ਕਈਆਂ ਨੂੰ ਤਾਂ ਇੱਦਾਂ ਹੁੰਦਾ ਕਿ ਹੈ ਨਾ ਕਿ ਸਾਡੀ ਹੈ ਨਾ ਦੋਸਤੀ ਨਾ ਛੁੱਟੇ, ਆਪਾਂ ਇਕੱਠੇ ਰਹੀਏ, ਤਾਂ ਫਿਰ ਉਹ ਇੱਕ ਕੋਰਸ ਹੈ ਨਾ ਲੈ ਲੈਂਦੇ ਆ।
ਹਾਂ। ਹੂੰ।
ਜਾਂ ਫਿਰ ਕਈ ਜਿਵੇਂ ਹੁਣ ਜਿਵੇਂ ਇੱਥੋਂ ਦਾ ਤਾਂ ਏਮ ਹੈ ਨਾ ਸਾਨੂੰ ਪਤਾ ਆ, ਪਰ ਜਿਹੜੇ ਉੱਥੋਂ ਦਾ ਏਮ ਆ, ਉੱਥੋਂ ਦਾ ਇਹ ਫਰਕ ਆ ਕਿ ਉੱਥੇ ਦਾ ਹੈ ਨਾ ਉਹਨਾਂ ਦਾ ਇਹੀ ਏਮ ਆ ਕਿ ਆਪਾਂ ਹੈ ਨਾ ਆਈਲੈਟਸ ਕਰ ਲਈ ਜਾਂ ਉਹ ਕਰ ਲਿਆ ਅਤੇ ਆਪਾਂ ਬਾਹਰ ਜਾਣਾ, ਬਾਹਰ ਜਾ ਕੇ ਪੀ ਆਰ ਲੈਣੀ, ਬਸ ਇੱਥੋਂ ਤੱਕ ਆ।
ਹੂੰ ਹੂੰ। ਤੇ ਪੀ ਆਰ ਲੈਣੀ ਬਾ। ਜਿੱਦਾਂ ਉਹਨਾਂ ਦੀ ਸ਼ੋਰਟ ਟਰਮ ਏਮ ਆ, ਜਿ ਜਿਹੜੇ ਜਿੱਦਾਂ ਇੱਥੋਂ ਦੇ ਯੂਥ ਵਾ, ਉਹਨਾਂ ਦਾ ਏਮ ਲੌਂਗ ਟਰਮ ਹੁੰਦਾ ਕਿ ਹਾਂ ਆਪਾਂ ਜਿੱਦਾਂ ਆਪਣਾ ਹੀ ਏਟ ਆਰ ਲੈਣਾ, ਏਟ ਆਰ ਇੰਨਾ ਲੈ ਕੇ ਇਹ ਯੂਨੀ ਦੇ ਵਿੱਚ ਐਡਮਿਸ਼ਨ ਲੈਣੀ ਅਤੇ ਇਹ ਕੋਰਸ ਦੇ ਵਿੱਚ ਜਦੋਂ ਮਿਲ ਗਈ ਫਿਰ ਆਪਾਂ ਆਹ ਨੌਕਰੀ ਕਰਨੀ ਆ, ਹੈ ਨਾ, ਅਤੇ ਫਿਰ ਉਹ ਤੋਂ ਬਾਅਦ ਕਈ ਬਿਜ਼ਨਸ ਵੀ ਕਰ ਲੈਂਦੇ ਆ।
ਹਾਂ। ਹੂੰ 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 ਹਾਂਜੀ। ਹੂੰ ਹੂੰ
ਅਤੇ ਇਹੀ ਆ ਕਿ ਉਹਨਾਂ ਦਾ ਏਮ ਹੁੰਦਾ ਕਿ ਹਾਂ ਆਹ ਕੋਰਸ 'ਚ ਜਿਹੜੇ ਮਰਜ਼ੀ ਕੋਰਸ 'ਚ ਐਡਮਿਸ਼ਨ ਮਿਲ ਜੇ। ਉਹਨਾਂ ਨੂੰ ਇਹ ਨਹੀਂ ਆ ਕਿ ਇਸ ਪੀ ਆਰ ਆ, ਉਹਨਾਂ ਨੂੰ ਪੀ ਆਰ ਨਾਲ ਚੱਕਰ ਆ।
ਇਹ ਪੀ ਆਰ ਲੈਣੀ ਬਸ, ਉਹ ਉਸ ਉਹ ਪੀ ਆਰ ਰਿਲੇਟਡ ਦੇ ਨਾਲ ਕੋਰਸ ਲੈ ਲੈਣਾ ਉਹਨਾਂ ਨੇ ਅਤੇ ਬਸ ਉੱਥੇ ਜਾ ਕੇ ਕੰਮ ਕਰਨਾ।
ਹਾਂ। ਅਤੇ ਫਿਰ ਐਂਡ ਆਫ ਦਾ ਡੇ ਜਾਂ ਟਰੱਕ ਚਲਾਉਂਦੇ ਆ ਜਾਂ ਹੋਰ ਕੋਈ ਨੌਕਰੀਆਂ ਕਰ ਲੈਂਦੇ ਆ।
ਹਾਂ ਅਤੇ ਹਾਂ ਉਹ ਇਹ ਨਹੀਂ ਹੈਗੇ ਸੋਚਦੇ ਉੱਥੇ ਕਿ ਉੱਥੇ ਰਹਿ ਕੇ ਕੋਈ ਆਪਣਾ ਬਿਜ਼ਨਸ ਖੜ੍ਹਾ ਕਰੀਏ ਜਾਂ ਹੈ ਨਾ ਆਪਾਂ ਕੋਈ ਉੱਥੇ ਤਰੱਕੀ ਕਰੀਏ ਆਪਾਂ ਕੋਈ ਅਤੇ ਹੈ ਨਾ।
ਹਾਂ। ਹੂੰ। You can ਸੇ ਜਿੱਦਾਂ ਥੋੜ੍ਹੀ ਨੈਰੋ ਮਾਈਂਡਡ ਕਹਿ ਸਕਦੇ ਆ।
ਹਾਂ ਉਹਨਾਂ ਦੇ ਉਹ ਉਹਨਾਂ ਦਾ ਏਮ ਸੈੱਟ ਆ, ਲਾਈਕ ਉੱਧਰ ਨੂੰ ਹੀ ਸੈੱਟ ਆ ਕਿ ਆਪਾਂ ਇੱਧਰ ਨੂੰ ਜਾਣਾ ਆ।
ਹਾਂ, ਜਿਹੜਾ ਟਨਲ ਵਿਜ਼ਨ ਨਹੀਂ ਹੁੰਦੀ ਹੈ ਨਾ, ਜਿੱਦਾਂ ਬਲਾਈਂਡਰਸ ਲੱਗੇ ਆ ਕਿ ਹਾਂ ਬਸ ਪੀ ਆਰ ਲੈਣੀ, ਕੋਈ ਵੀ ਤਰੀਕਾ ਹੋ ਜਾਏ ਬਸ ਪੀ ਆਰ ਚਾਹੀਦੀ ਸਾਨੂੰ।
ਹਾਂ ਬਸ ਹਾਂ ਪੀ ਆਰ ਲੈਣੀ ਬਸ ਇੱਦਾਂ ਹੀ। ਹੂੰ
ਜਿਹੜਾ ਸਾਡਾ ਤਾਂ ਇਹੀ ਆ ਕਿ ਆਪਾਂ ਇਹ ਥੋੜ੍ਹਾ ਵੱਡੇ ਹੋ ਕੇ ਇਹ ਕੋਰਸ ਕਰ ਲਿਆ, ਇਹ ਡਿਗਰੀ ਮਿਲ ਗਈ, ਫਿਰ ਆਪਾਂ ਆਹ ਨੌਕਰੀ ਕਰਨੀ ਆ।
ਹੂੰ ਹਾਂਜੀ।
ਤੇ ਫਿਰ ਉਹ ਤੋਂ ਬਾਅਦ ਸਾਡੀ ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਹੈ ਨਾ, ਕਿ ਉਹ ਤੋਂ ਬਾਅਦ ਫਿਰ ਜਿੱਦਾਂ get into a good job and then slowly level up in that.
ਹੂੰ ਇਹ ਆ। ਹੂੰ
So yeah.
ਤੇ ਇੱਕ ਗੱਲ ਹੋਰ, ਮੈਂ ਨਾ ਵਾਪਸ ਆ ਰਿਹਾ ਸੀ ਜਦੋਂ ਹੈ ਨਾ ਜਹਾਜ਼ 'ਤੇ, ਮੈਂ ਕਿਤਾਬ 'ਚ ਪੜ੍ਹਿਆ ਸੀਗਾ, ਨੈਲਸਨ ਮੰਡੇਲਾ ਦੀ ਇੱਕ ਕੋਟ ਆ ਕਿ "Today's youth are the leaders of tomorrow."
ਹੂੰ ਹੂੰ ਅੱਛਾ, ਹਾਂ।
ਅਤੇ ਮੈਨੂੰ ਹੈ ਨਾ ਵਧੀਆ ਲੱਗਿਆ ਇਹ ਗੱਲ, ਅਤੇ ਮੈਂ ਰਿਲੇਟ ਕੀਤੀ ਫਿਰ ਵਾਪਿਸ।
ਹੂੰ ਹੂੰ
ਮੈਂ ਮੈਂ ਦੇਖ ਮੈਂ ਸੋਚਿਆ ਨਾ ਕਿ ਪੰਜਾਬ 'ਚ ਜਿਹੜੇ ਜਿਹੜੇ ਲੀਡਰਸ਼ਿਪ ਹੈ ਨਾ ਰੋਲਸ ਹੈਗੇ ਆ, ਉਹ ਉੱਥੇ ਕੋਈ ਪੰਜਾਬ ਦਾ ਯੂਥ ਨਹੀਂ ਦਿਸਦਾ ਸਾਨੂੰ ਹੈ ਨਾ ਸਾਨੂੰ।
ਹੂੰ ਹੂੰ ਇੱਥੇ ਪਰ ਦਿਖਦਾ, ਇੱਥੇ ਆਸਟ੍ਰੇਲੀਆ ਦਾ ਯੂਥ ਆਪਣੀ ਜਿੱਦਾਂ ਗਵਰਨਮੈਂਟ ਦੇ ਲੀਡਰਸ਼ਿਪ ਰੋਲਸ ਦੇ ਵਿੱਚ ਦਿਖਦਾ ਆ, ਉੱਥੇ ਇਹੀ ਘਾਟਾ ਆ।
ਹਾਂ, ਇੱਥੇ ਦਿਸਦਾ, ਹਾਂ। ਹੂੰ ਉੱਥੇ ਇਹੀ ਘਾਟਾ, ਉੱਥੇ ਬਾਕੀ ਸਟੇਟਾਂ ਦੇ ਜਿਹੜੇ ਆ ਉਹ ਯੂਥ ਦਿਸਦਾ ਆ, ਸਾਨੂੰ ਪੰਜਾਬ ਦਾ ਯੂਥ ਨਹੀਂ ਦਿਸਦਾ ਹੈਗਾ।
ਹਾਂ, ਕਿਉਂਕਿ ਇੱਥੇ ਯੂਥ ਰਿਹਾ ਨਹੀਂ ਉਹ ਲੀਡਰਸ਼ਿਪ ਰੋਲਸ ਨੂੰ ਟੇਕ ਓਵਰ ਕਰਨ ਲਈ, ਸਾਰੇ ਬਾਹਰ ਆ ਗਏ ਆ।
ਹਾਂ, ਉਹੀ, ਹਾਂ, ਉਹ ਸਾਰਾ ਯੂਥ ਤਾਂ ਬਾਹਰ ਆ ਸਾਡਾ, ਅਤੇ ਇਹ ਇਹ ਸਾਨੂੰ ਹੈ ਨਹੀਂ, ਕਿਉਂਕਿ ਸਾਡਾ ਜਿਹੜਾ ਸਾਡਾ ਜਿਹੜਾ ਸਟੇਟ ਹੈ ਹੈ ਨਾ, ਸਾਡਾ ਉਹ ਆ, ਉਹਦੇ ਸਾਨੂੰ ਨਹੀਂ ਦਿਸਦਾ ਹੈਗਾ ਕਿ ਸਾਡਾ ਹੈ ਨਾ ਜਿਹੜਾ ਯੂਥ ਆ ਉਸ ਲੀਡਰਸ਼ਿਪ 'ਚ ਨਹੀਂ ਆ ਰਿਹਾ ਹੈਗਾ ਅੱਗੇ ਸਾਡੇ।
ਹਾਂ। ਹੂੰ ਹੂੰ ਤੇ ਉਹ ਫਿਰ ਯੂ- ਯੂ- ਲ- ਜਿਹੜਾ ਯੂਥ ਵਾ ਉਹ ਨਹੀਂ ਫਿਰ ਬਣ ਸਕਦੇ ਲੀਡਰਸ਼ਿਪ ਲੀਡਰ, ਹਨਾ?
ਹੂੰ
ਜਿੱਦਾਂ ਨੈਲਸਨ ਮੰਡੇਲਾ ਨੇ ਕਿਹਾ ਸੀ ਕਿ ਜਿਹੜਾ ਅੱਜ ਦਾ ਯੂਥ ਆ ਉਹ ਕੱਲ੍ਹ ਦੇ ਲੀਡਰ ਹੋਣਗੇ, ਪਰ ਉਹ ਪੰਜਾਬ ਦੇ ਵਿੱਚ ਹੋ ਨਹੀਂ ਸਕਦੇ।
ਹੂੰ ਹਾਂ, ਉਹ ਨਹੀਂ, ਉਹ ਸਾਨੂੰ ਤੁਹਾਨੂੰ ਚਾਹੀਦਾ ਯੂਥ ਹੈ ਨਾ ਲੀਡਰ ਬਣਨ ਲਈ ਅੱਗੇ।
ਹਾਂ, ਉੱਥੇ ਚਾਹੀਦਾ ਲੀਡਰਸ਼ਿਪ ਦੇ ਵਿੱਚ ਯੂਥ ਹੋਏ ਕਿ ਫਿਰ ਹੀ ਅੱਗੇ ਤਰੱਕੀਆਂ ਅ, ਕਰਨਗੇ, ਹਨਾ?
ਹੂੰ ਹਾਂਜੀ, ਇੱਥੇ ਇੱਥੇ ਬਹੁਤ ਦੇਖਣ ਨੂੰ ਮਿਲਦਾ ਕਿ ਜਿਹੜਾ ਯੂਥ ਅੱਗੇ ਆਉਂਦਾ ਲੀਡਰਸ਼ਿਪ ਰੋਲ 'ਚ।
ਹੂੰ ਹਾਂ।
ਜਿਹੜੇ ਆਪਾਂ ਕਲੱਬਸ ਦੇਖਦੇ ਹਾਂ ਜਾਂ ਆਪਾਂ ਹੋਰ ਵੀ ਕਮਿਊਨਿਟੀਜ਼ ਦੇਖਦੇ ਹਾਂ, ਉਹਨਾਂ 'ਚ ਜਿਹੜੇ ਲੀਡ ਕਰਦੇ ਪਏ ਅੱਗੇ, ਜਾਂ ਜਿਹੜੇ ਕਲੱਬਸ ਜਿਹੜੇ ਹੈਗੇ ਆ, ਕੋਈ ਸਪੋਰਟਿੰਗ ਕਲੱਬ ਹੋ ਗਏ, ਉਹਦੇ 'ਚ ਯੂਥ ਬਹੁਤ ਅੱਗੇ ਆ ਰਿਹਾ ਆ ਉੱਥੇ।
ਹੂੰ ਹੂੰ ਸਪੋਰਟ ਸਪੋਰਟਿੰਗ ਕਲੱਬ, ਹਾਂ। ਹਾਂ, ਕਿ ਨਾਟ ਨੈਸੈਸਰਲੀ ਕਿ ਸਾਨੂੰ ਗਵਰਨਮੈਂਟ ਦੇ ਵਿੱਚ ਹੀ ਲੀਡਰਸ ਚਾਹੀਦੇ ਆ, ਹੋਰ ਕੈਟਾਗਰੀਜ਼ ਦੇ ਵਿੱਚ ਵੀ ਚਾਹੀਦੇ, ਸਪੋਰਟਸ ਹੋ ਗਈਆਂ ਜਾਂ ਹੋਰ ਇੰਸਟੀਟਿਊਸ਼ਨਸ ਦੇ ਵਿੱਚ, ਹਨਾ?
ਹਾਂ ਹਾਂ, ਸਪੋਰਟਸ ਹੋ ਗਈ ਜਾਂ ਕਮਿਊਨਿਟੀ ਜਿਹੜੇ ਇੰਸਟੀਟਿਊਸ਼ਨ ਹੋ ਗਏ ਜਿਹੜੇ ਇਹ।
ਤੇ ਇੱਥੇ ਜਿੱਦਾਂ ਆਪਣੇ ਪੰਜਾਬੀ ਪੰਜਾਬੀ ਯੂਥ ਵੀ ਲੱਭਦਾ ਕਿ ਜਿਹੜਾ ਅੱਗੇ ਤਰੱਕੀਆਂ ਕਰ ਰਿਹਾ, ਜਿੱਦਾਂ ਕ੍ਰਿਕਟ ਦੇ ਵਿੱਚ ਵੀ ਕਿ ਕਿੰਨੇ ਕੁ- ਕਿੰਨੇ ਕੁ ਪੰਜਾਬੀ ਪਹੁੰਚੇ ਹੋਣ ਆਸਟ੍ਰੇਲੀਆ ਟੀਮ 'ਚ?
ਹੂੰ ਹੂੰ ਅਸੀਂ ਅੰਡਰ ਨਾਈਨਟੀਨ 'ਚ ਦੇਖਿਆ ਸੀਗਾ, ਦੋ ਦੋ ਮੁੰਡੇ ਸਿਲੈਕਟ ਹੋਏ ਆ, ਉਹਨਾਂ ਉਹ ਵੀ ਖੇਡੇ ਆ, ਅਤੇ ਇੱਕ ਕੁੜੀ ਵੀ ਹੋਈ ਆ ਪੰਜਾਬ ਤੋਂ ਸਿਲੈਕਟ ਆਸਟ੍ਰੇਲੀਅਨ ਟੀਮ 'ਚ।
ਅੱਛਾ ਅੱਛਾ। ਓਕੇ, ਕਿਆ ਬਾਤ ਹੈ।
ਅਤੇ ਅਸੀਂ ਯੂਥ ਵੀ ਬਹੁਤ ਤਰੱਕੀ ਕਰ ਰਿਹਾ ਆ ਅੱਗੇ।
ਹਾਕੀ ਦੇ ਵਿੱਚ ਵੀ ਕਰ ਰਹੇ ਆ, ਜਿੱਦਾਂ ਆਪਣੀ ਸਟੇਟ ਟੀਮ ਦੇ ਵਿੱਚ ਵੀ ਆਪਣੇ ਬਹੁਤ ਪੰਜਾਬੀ ਗਏ ਆ, ਕਿ ਆਪਣੇ ਨਾਲ ਦੇ ਦੋਸਤ ਵੀ ਵਿਕਟੋਰੀਆ ਟੀਮ ਦੇ ਵਿੱਚ ਸਿਲੈਕਟ ਹੋਏ ਆ।
ਹਾਕੀ ਵਿੱਚ ਵੀ ਕਰ ਰਹੇ ਆ। ਹੂੰ ਹੂੰ ਹਾਂ, ਸਿਲੈਕਟ ਹੋਏ ਆ ਕਾਫੀ।
ਹੂੰ that's quite ਇੰਟਰਸਟਿੰਗ, ਕਿਉਂਕਿ ਉੱਥੇ ਉਹ ਯੂਥ ਇੰਨੀਆਂ ਤਰੱਕੀ ਕਰ ਨਹੀਂ ਪਾਉਂਦਾ।
ਯਾ। ਹੂੰ
ਇੰਡੀਆ ਟੀਮ ਦੇ ਵਿੱਚ ਸਿਲੈਕਟ ਹੋ ਜਾਂਦੇ ਆ, ਪਰ ਹਾਂ,
ਉਹ ਪਰ ਸਿਫਾਰਸ਼ ਹੀ ਬਹੁਤ ਲੱਗਦੀ ਉੱਥੇ। ਉੱਥੇ ਅਨਫੇਅਰ ਅਨਫੇਅਰ ਬਹੁਤ ਆ ਉੱਥੇ।
ਅਨਫੇਅਰ ਆ, ਰਿਗਡ ਕਹਿ ਸਕਦੇ, ਸਿਸਟਮ ਰਿਗਡ ਆ।
ਹਾਂਜੀ ਹਾਂਜੀ, ਸਿਸਟਮ ਉੱਥੇ ਰਿਗਡ ਆ ਉੱਥੇ, ਅਨ ਉਹਨਾਂ ਨੂੰ ਇਕੁਅਲ ਮੌਕਾ ਨਹੀਂ ਮਿਲਦਾ ਸਾਰਿਆਂ ਨੂੰ ਉੱਥੇ।
ਹੂੰ ਨਹੀਂ ਮਿਲਦਾ, ਹਾਂ। ਇੱਥੇ ਥੋੜਾ ਹੈਗਾ ਕਿ ਉਹ ਟੈਲੈਂਟ ਦੇਖਦੇ, ਇੱਥੇ ਟੈਲੈਂਟ ਦੇਖਦੇ ਆ।
ਇਸ ਹਾਂਜੀ, ਇੱਥੇ ਟਾਈਮ ਦੇਖਦੇ ਆ।
ਹਾਂ।
ਇੱਥੇ ਜਦੋਂ ਉਹ ਜਦੋਂ ਹਾਕੀ ਦੀ ਗੱਲ ਕਰ ਲਈਏ ਹੈ ਨਾ, ਜਿਵੇਂ ਆਪਾਂ ਖੇਡਦੇ ਹਾਂ ਹਾਕੀ ਹੁਣ, ਉਹ ਜੋ ਸਾਡੇ ਟਰਾਇਲ ਜਦੋਂ ਹੁੰਦੇ ਆ, ਉਹ ਸਾਰਿਆਂ ਨੂੰ ਦੇਖਦੇ ਆ ਬਰਾਬਰਲੀ, ਇਕੁਅਲੀ ਦੇਖਦੇ ਆ ਹੈ ਨਾ ਕਿ ਹਾਂਜੀ, ਨੰਬਰ ਲੱਗ ਨੰਬਰ ਲਿਖਿਆ ਹੁੰਦਾ ਕਿ ਇਹ ਵਧੀਆ ਖੇਡਦਾ, ਇਹਦਾ ਨੰਬਰ ਨੋਟ ਕਰ ਲਓ ਅਤੇ ਇਹਦੇ ਤੋਂ ਦੇਖ ਲਓ ਕਿ ਇਹਨੂੰ ਸਿਲੈਕਟ ਕਰਨਾ ਕਿ ਨਹੀਂ ਕਰਨਾ।
ਹੂੰ। ਹਾਂ, ਇਕੁਅਲੀ। ਨਾਂ ਲਿਖੇ ਨਹੀਂ ਕੋਈ ਵੀ ਹੁੰਦੇ, ਇਕੱਲਾ ਨੰਬਰ ਲਿਖਿਆ ਹੁੰਦਾ। ਹਾਂ। ਹਾਂ।
ਅਤੇ ਇੱਕ ਹੋਰ ਗੱਲ ਦੇਖੀ ਮੈਂ ਨਾ, ਵੀਡੀਓ ਦੇਖੀ ਉੱਦਣ ਕੱਲ੍ਹ, ਅਤੇ ਉਹਦੇ 'ਚ ਨਾ ਗੱਲ ਕਰਦੇ ਸੀਗੇ ਕਿ ਹੁਣ ਜਿਹੜੇ ਸਾਡੇ ਅੰਡਰ ਨਾਈਨਟੀਨ ਸਿਲੈਕਟ ਹੋਏ ਆ ਦੋ ਮੁੰਡੇ, ਅਤੇ ਕਈ ਕਈ ਲੋਕ ਇੰਡੀਆ ਤੋਂ ਉਹਨਾਂ ਨੇ ਬੜਾ ਮਾੜਾ ਲਿਆ ਆ ਉਹਨੂੰ, ਕਿ ਉਹ ਕਹਿੰਦੇ ਆ ਕਿ ਜਿਹੜੇ ਸਾਡੇ ਵਾਲੇ ਆ ਹੁਣ ਹੈ ਨਾ ਇੰਡੀਆ ਤੋਂ ਆਏ ਆ, ਇਹ ਆਸਟ੍ਰੇਲੀਅਨ ਟੀਮ ਸਿਲੈਕਟ ਹੋਏ ਆ ਅਤੇ ਇੰਡੀਆ ਟੀਮ ਨੂੰ ਹਰਾ ਕੇ ਗਏ ਆ, ਅਤੇ ਹੈ ਨਾ ਉਹ ਸੈਲੀਬ੍ਰੇਟ ਕਰਦਾ ਸੀਗਾ, ਅਤੇ ਉਹ ਉਹਨਾਂ ਨੂੰ ਬੜਾ ਮਾੜਾ ਤਰੀਕੇ ਨਾਲ ਲਿਆ ਉਹਨਾਂ ਨੇ।
ਹੂੰ। ਹੂੰ। ਉਹ ਕਿਉਂ? ਹੂੰ। ਹੂੰ। ਹਾਂ।
ਕਹਿੰਦੇ ਕਿ ਸਾਡੇ ਵਾਲੇ ਆ ਕੇ ਸਾਨੂੰ ਹਰਾ ਕੇ ਅਤੇ ਹੈ ਨਾ ਹੁਣ ਪੱਟਾਂ 'ਤੇ ਥਾਪੀਆਂ ਮਾਰਦੇ ਆ।
ਹਾਂ।
ਇਹ ਇਹ ਇੱਕ ਉਹਨਾਂ ਨੇ ਬੜਾ ਮਾੜਾ ਲਿਆ ਆ ਉਹਨਾਂ ਨੇ।
ਹਾਂ ਬ్రో, ਜਿੱਦਾਂ ਤੂੰ ਕ੍ਰਿਕਟ ਵਾਲੀ ਗੱਲ ਕਰ ਰਿਹਾ ਸੀ ਕਿ ਕਈ ਇਹਨੂੰ ਨੈਗੇਟਿਵ ਵੇ ਨਾਲ ਲੈ ਰਹੇ ਆ, ਮੈਨੂੰ ਜਿੱਥੇ ਤੱਕ ਲੱਗਦਾ ਬਹੁਤ ਲੋਕ ਇਹਨੂੰ ਪੋਜ਼ੀਟਿਵ ਵੇ ਨਾਲ ਵੀ ਲੈ ਰਹੇ ਆ ਕਿ ਆਸਟ੍ਰੇਲੀਆ ਟੀਮ ਦੇ ਵਿੱਚ ਹੋਰ ਕਲਚਰਸ ਤੇ ਹੋਰ ਰਿਲੀਜਨਸ ਤੇ ਹੋਰ ਬੈਕਗਰਾਉਂਡਸ ਤੋਂ ਵੀ ਪਲੇਅਰਸ ਖੇਡ ਰਹੇ ਆ, ਕਿ not just Australians ਆ, ਹੋਰ ਐਥਨਿਸਿਟੀਜ਼ ਤੇ ਬੈਕਗਰਾਉਂਡਸ ਤੋਂ ਵੀ ਆ ਰਹੇ ਆ, ਹਨਾ।
ਹੂੰ ਹੂੰ ਨਹੀਂ, ਹਾਂ, ਲੈ ਰਹੇ ਆਫ ਕੋਰਸ। ਹੂੰ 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 ਹੂੰ
ਤੇ ਮੈਨੂੰ ਜਿੱਥੇ ਤੱਕ ਲੱਗਦਾ it's it's a very good thing, ਹਨਾ, it's very positive ਕਿ they pretty much trying to bring other cu- cultures, like include everyone, inclusivity ਲਿਆ ਰਹੇ ਆ।
No, it is. It's a very good thing. Yeah. Yeah, it's very. ਹੂੰ ਬ్రో, ਜਿਹੜਾ ਹੁਣ ਆਪਾਂ ਗੱਲ ਹੈ ਨਾ ਲੀਡਰਸ਼ਿਪ ਦੀ ਗੱਲ ਕਰਦੇ ਸੀਗੇ, ਜੇ ਆਪਾਂ ਦੇਖੀਏ ਹੁਣ ਇ- ਜਿਹੜਾ ਇ- ਹੈ ਨਾ ਇੰਡੀਆ ਪੰਜਾਬ 'ਚ ਜਿਹੜਾ ਆ, ਉੱਥੇ ਲੀਡਰ ਲੀਡਰਸ਼ਿਪ ਦਾ ਮੀਨਿੰਗ ਹੀ ਵੱਖਰਾ ਆ ਇੱਥੋਂ ਨਾਲੋਂ, ਹੈ ਨਾ।
ਹੂੰ। ਲੀਡਰ, ਹਾਂ। ਹਾਂ।
ਉੱਥੋਂ ਦੇ ਜਿਹੜੇ ਲੀਡਰਸ਼ਿਪ ਆ, ਉਹ ਇੱਦਾਂ ਆ ਕਿ ਕਿ ਉਹ ਹੈ ਨਾ ਬਦਮਾਸ਼ੀ ਕਰਦਾ ਆ, ਉਹ ਗੈਂਗ ਰਿਲੇਟਡ ਆ, ਹੈ ਨਾ, ਉਹ ਜੇਲ੍ਹ ਗਿਆ ਹੋਇਆ ਬੰਦਾ, ਉਹਨੂੰ ਲੀਡਰ ਬਣਾ ਦੇਣਾ ਆਪਾਂ, ਹੈ ਨਾ।
ਹੂੰ।
ਜਿਹੜਾ ਜਿਹੜਾ ਜੇਲ੍ਹ ਗਿਆ ਹੋਇਆ, ਉਹਨੂੰ ਉਹਨੂੰ ਚੱਕ ਕੇ ਲੀਡਰ ਬਣਾ ਦਿੰਦੇ ਆ।
ਹਾਂ। ਹਾਂ।
ਉਹ ਇੱਥੋਂ ਨਾਲੋਂ ਫ ਇੱਥੇ ਲੀਡਰ ਉਹ ਹੁੰਦਾ ਜਿਹੜਾ,
ਇੱਥੇ ਜਿਹੜੇ ਥੋੜ੍ਹੇ ਅਗਰ ਸੇ ਵੈਲ ਐਜੂਕੇਟਡ you know, ਪੜ੍ਹਾਈ ਕੀਤੀ ਆ, ਲਾਅ ਦੇ ਬਾਰੇ ਪੜ੍ਹਿਆ, ਬਿਜ਼ਨਸ ਦੇ ਬਾਰੇ ਪੜ੍ਹਿਆ, ਹਿਸਟਰੀ ਵੀ ਉਹਨਾਂ ਨੂੰ ਨੌਲੇਜ ਪੂਰੀ ਆ, ਹਨਾ, ਲੀਗਲ ਸਟੱਡੀਜ਼ ਕੀਤੀ ਹੁੰਦੀ ਆ, ਤੇ ਉਹ ਤਾਂ ਹੀ ਬੰਦਾ ਫਿਰ ਅੱਗੇ ਲੀਡਰ ਬਣਦਾ, ਜਾਂ ਜਿਹਨੂੰ ਐਕਸਪੀਰੀਅੰਸ ਬਹੁਤ ਹੋਏ, ਜਿਹਨੂੰ ਐਕਸਪੀਰੀਅੰਸ ਆ ਉਹਨੇ ਜਾ ਕੇ।
ਹਾਂ, ਹੂੰ, ਆਹੋ, ਜਿਹਨੂੰ ਨੌਲੇਜ ਹੁੰਦੀ ਆ। ਹਾਂ, ਹੂੰ ਹੂੰ ਹੂੰ
ਹੁਣ ਜੇ ਆਪਣੇ ਜਿੱਦਾਂ ਗਵਰਨਮੈਂਟ ਦੇ ਮੇਨ ਲੀਡਰ ਵੇਖੀਏ, ਪ੍ਰਾ- ਅਹ ਜਿਹੜੇ ਪ੍ਰਾਈਮ ਮਿਨਿਸਟਰ ਆ, ਕੋਈ ਯੰਗ ਨਹੀਂ ਆ, ਸਾਰੇ ਬਜ਼ੁਰਗ, ਜਿੱਦਾਂ ਓਲਡਰ ਆ, ਹਨਾ, ਓਲਡਰ ਜਨਰੇਸ਼ਨ ਆ, ਕਿਉਂਕਿ ਉਹਨਾਂ ਨੂੰ ਕੋਲ ਐਕਸਪੀਰੀਅੰਸ ਬਹੁਤ ਹੁੰਦਾ।
ਹੂੰ
ਉਹਨਾਂ ਨੇ ਤਾਂ ਹੀ ਲੀਡਰ ਬਣਾਉਣਾ ਜਿਹਦੇ ਕੋਲ ਐਕਸਪੀਰੀਅੰਸ ਆ, who can handle themselves you know.
ਹਾਂ, ਉਹਨੂੰ ਨੌਲੇਜ ਹੁੰਦੀ ਆ। ਹੂੰ
India 'ਚ ਤਾਂ ਜਿਹਨੂੰ ਮਰਜ਼ੀ ਬਣਾ ਦਿਓ, ਤੇ ਜਿਹਨੂੰ ਜਿਹਨੂੰ ਮਰਜ਼ੀ ਬਣਾਈ ਜਾਂਦੇ ਆ ਲੀਡਰ। ਹੂੰ।
ਇਹ ਇਹ ਫਰਕ ਹੈਗਾ ਉੱਥੋਂ ਨਾਲੋਂ।
ਉਹ ਤਾਂ ਹੈ।
ਬ్రో, ਹੁਣ ਜਿਵੇਂ ਤੂੰ ਗੱਲ ਕਰਦਾ ਆ ਕਿ ਹਨਾ ਅਮ, ਵੱਡੇ ਹੋ ਕੇ, ਬਜ਼ੁਰਗ ਹੋ ਗਏ, ਹਨਾ, ਜਿਹੜੇ ਪ੍ਰਾਈਮ ਮਿਨਿਸਟਰ ਬਣਦੇ ਆ, ਇਹ ਵੀ ਇਹ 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 ਵੀ ਠੀਕ ਆ, ਪਰ ਲਾਈਕ ਹੁਣ ਜਿਹੜੇ ਯੂਥ ਆ, ਯੂਥ ਦੀ ਜਾਣਾ ਚਾਹੁੰਦੀ ਲੀਡਰਸ਼ਿਪ 'ਚ, ਉਹਨਾਂ ਨੂੰ ਵੀ ਗਰਾਊਂਡ ਲੈਵਲ ਤੋਂ ਹਨਾ ਸ਼ੁਰੂ ਕਰਨਾ ਪੈਣਾ ਆ।
ਯਾ। ਹੂੰ ਹੂੰ। ਹਾਂ,
ਉਹ ਜਿਵੇਂ ਛੋਟੀ ਹੈ ਨਾ ਲੀਡਰਸ਼ਿਪ ਰੋਲਸ ਤੋਂ ਸ਼ੁ- ਲੈ ਕੇ ਵੱਡੇ ਵੱਡੇ ਹਨਾ ਹੋ ਕੇ, ਉਹਨਾਂ ਨੂੰ ਕਿਉਂਕਿ ਨੌਲੇਜ ਚਾਹੀਦੀ ਹੁੰਦੀ, ਐਕਸਪੀਰੀਅੰਸ ਚਾਹੀਦਾ ਹੁੰਦਾ ਹਨਾ।
ਹੌਲੀ ਹੌਲੀ, ਹਨਾ। ਹਾਂ, ਐਕਸਪੀਰੀਅੰਸ ਹੀ ਮੇਨ ਗੱਲ ਆ। ਹਾਂ।
ਐਕਸਪੀਰੀਅੰਸ ਮੇਨ ਗੱਲ, ਨੌਲੇਜ ਵੀ ਬਹੁਤ ਵੱਡੀ ਚ- ਚੀਜ਼ ਹੈ ਜਿਹੜੀ ਲੋੜ ਹੁੰਦੀ ਹੈ ਨਾ ਇੱਕ ਲੀਡਰ ਨੂੰ, ਅਤੇ ਉਹ ਉਹ ਵੀ ਬਹੁਤ ਜ਼ਰੂਰੀ ਆ ਇੱਕ ਵੱਡੇ ਲੀਡਰਸ਼ਿਪ ਜਾਂ ਪ੍ਰਾਈਮ ਮਿਨਿਸਟਰ ਹੈ ਨਾ ਰੋਲ ਤੇ ਜਾਣ ਲਈ।
ਹਾਂ। ਯਾ।
ਤੇ
Moral of the story is ਕਿ ਜਿਹੜੇ ਦੇਸ਼ ਦੇ ਵਿੱਚ ਤੁਸੀਂ ਰਹਿ ਰਹੇ ਜੇ, ਹਨਾ, ਉੱਥੇ ਆਪਣੀਆਂ ਸਾਰੀਆਂ ਓਪਰਚੁਨਿਟੀਜ਼ ਨੂੰ ਐਕਸਪਲੋਰ ਕਰੋ, not just in leadership, ਨੌਕਰੀਆਂ ਦੇ ਵਿੱਚ ਵੀ।
ਹੂੰ ਹੂੰ ਹੂੰ
ਜਿੱਦਾਂ ਉੱਥੇ ਕਹਿ ਦਿੰਦੇ ਆ ਉੱਥੇ ਨੌਕਰੀਆਂ ਨਹੀਂ ਹੈਗੀਆਂ, ਜੌਬਸ ਨਹੀਂ ਹੈਗੀਆਂ, ਅਨਇੰਪਲੋਇਮੈਂਟ ਆ ਉੱਥੇ, ਉਹ ਇੱਥੇ ਵੀ ਯਾਰ ਆਪਾਂ ਵੀ ਫੇਸ ਕਰਦੇ ਆ।
ਹਾਂ, ਉੱਥੇ ਇੱਥੇ ਵੀ ਆ, ਉਹ ਸਾਰੇ ਪਾਸੇ ਆ। ਹਾਂਜੀ।
We un I'm on I'm unemployed 'cause but jobs ਲੱਭਦੀਆਂ ਨਹੀਂ, ਘਾਟਾ ਇੱਥੇ ਜੌਬਸ ਦਾ।
ਹੂੰ ਹੂੰ
ਉੱਥੇ ਵੀ ਹੈਗਾ ਪਰ ਇੱਥੇ ਵੀ ਹੈਗਾ। ਉੱਥੇ ਜਿਹੜੇ ਜਿੱਦਾਂ ਖੇਤੀ ਕਰਦੇ ਆ, they can just open up their own like ਰੇਹੜੀਆਂ, ਫ੍ਰੀ ਮਾਰਕੀਟ ਐਂਡ ਸਟਫ, ਹਨਾ।
ਆਹੋ, ਜਿਵੇਂ ਆਪਾਂ ਕਹਿੰਦੇ ਹਨਾ ਕਿ ਭਈਆਂ ਨੇ ਰੇਹੜੀਆਂ ਲਾਈਆਂ ਹੋਈਆਂ, ਆਪਾਂ ਕਿਉਂ ਨਹੀਂ ਹਨਾ ਖੇਤੀਬਾੜੀ ਕਰਕੇ ਆਪਾਂ ਕਿਉਂ ਨਹੀਂ ਲਾਈਏ ਜਾ ਕੇ?
ਹਾਂ, ਆਪਾਂ ਵੀ ਕਰ ਸਕਦੇ, ਪੈਸੇ ਉੱਥੇ ਕਮਾ ਸਕਦੇ ਆ, you know like we we can live well there you know ਹਾਂ,
ਹਾਂ, ਆਪਾਂ ਵੀ ਇੱਥੇ ਵੀ ਮਿਹਨਤ ਕਰਦੇ ਹਾਂ, ਇਹੀ ਮਿਹਨਤ ਜਿਹੜੇ ਉੱਥੇ ਰਹਿ ਰਹੇ ਆ ਉਹ ਵੀ ਕਰਨ ਤੇ ਉਹ ਹਨਾ ਸੁਧਾਰ ਸਕਦੇ ਆ, ਲਾਈਕ ਉੱਥੇ ਯੂਥ ਨੂੰ ਹਨਾ ਉੱਪਰ ਲੈ ਕੇ ਆ ਸਕਦੇ ਆ ਜਿਹੜੇ ਉੱਥੇ ਕਰਦੇ ਆ।
ਹੂੰ, ਐਗਜ਼ੈਕਟਲੀ, ਹਾਂ, ਯਾ ਕਿ ਜੇ ਤੁਹਾਡੇ ਸਾਰੇ ਜਿੱਦਾਂ ਕਹਿ ਦਿੰਦੇ ਆ ਕਿ if all your opportunities are like gone, you can't, you don't have any other choice, ਉਹ ਤੋਂ ਬਾਅਦ ਫਿਰ ਐਕਸਪਲੋਰ ਕਰੋ ਹੋਰ ਦੇਸ਼ ਜਾਣਾ, ਹਨਾ।
ਉੱਥੇ ਵੀ ਮਿਹਨਤ ਦੀ ਲੋੜ ਆ।
ਕਿ ਤੁਹਾਡੀ ਉੱਥੇ ਇੰਡੀਆ ਦੇ ਜਿੱਦਾਂ ਪੰਜਾਬ ਦੇ ਵਿੱਚ ਤੁਹਾਡੇ ਕੋਲ ਹੋਰ ਕੋਈ ਓਪਰਚੁਨਿਟੀ ਹੈ ਹੀ ਨਹੀਂ ਕੋਈ ਵੀ ਕੰਮ ਕੁਮ ਕਰਨ ਦੀ ਜਾਂ ਯੂਨੀ ਜਾਣ ਦੀ, ਫਿਰ ਤੁਸੀਂ ਆਪਣੇ ਰਿਸੋਰਸਸ ਨੂੰ ਇੱਦਾਂ ਐਕਸਪੈਂਡ ਕਰੋ, ਹਨਾ, ਕਿ ਬਾਹਰ ਜਾਣ ਦੀ ਕੋਸ਼ਿਸ਼ ਕਰੋ, ਪਰ ਪਹਿਲਾਂ ਉੱਥੇ ਐਕਸਪਲੋਰ ਤਾਂ ਕਰੋ, ਤੁਹਾਨੂੰ ਪਤਾ ਲੱਗੂਗਾ ਕਿ ਉੱਥੇ ਕਿੰਨੀਆਂ ਓਪਰਚੁਨਿਟੀਜ਼ ਤੁਹਾਡੇ ਕੋਲ ਹੈਗੀਆਂ ਨੇ, ਹਨਾ।
ਹੂੰ ਹੂੰ ਇਹ ਹਾਂ ਪਤਾ।
ਸੋ yeah, that's pretty much the moral. ਆਪਾਂ ਦੋਵੇਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਐਪੀਸੋਡ ਪਸੰਦ ਆਇਆ ਤੇ ਤੁਸੀਂ ਕਮੈਂਟਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਵਧੀਆ ਲੱਗਾ। ਤੇ ਇਹ ਸਾਡੇ ਸੋਸ਼ਲਸ ਆ ਤੇ ਸਾਡੇ P T F A YouTube channel ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਤੇ ਲਾਈਕ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।
ਠੀਕ, ਸਤਿ ਸ਼੍ਰੀ ਅਕਾਲ।